ਛੋਟੀਆਂ ਪਰ ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ ਇੱਕ, ਜੇਕਰ ਤੁਸੀਂ ਆਪਣੇ ਘਰ ਵਿੱਚ ਗੁਲਾਬ ਦਾ ਪੌਦਾ ਲਗਾ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਘਰ ਵਿੱਚ ਖੁਸ਼ਹਾਲੀ ਰਹਿੰਦੀ ਹੈ ਤੇ ਨਾਲ ਹੀ ਖੁਸ਼ੀਆਂ ਆਉਂਦੀਆਂ ਹਨ। ਨੰਬਰ ਦੋ, ਫਲ ਖਾਣ ਤੋਂ ਬਾਅਦ ਖਾਣਾ ਖਾਣ ਨਾਲ ਦੰਦਾਂ ਵਿੱਚ ਕਦੇ ਵੀ ਮੈਲ ਨਹੀਂ ਜੰਮਦੀ। ਨੰਬਰ ਤਿੰਨ, ਰਾਤ ਨੂੰ ਜ਼ਿਆਦਾ ਖਾਣਾ ਖਾਣ ਦੀ ਆਦਤ ਤੁਹਾਡੀ ਨੀਂਦ ਨੂੰ ਖਰਾਬ ਕਰ ਸਕਦੀ ਹੈ। ਨੰਬਰ ਚਾਰ, ਵਾਲਾਂ ਵਿੱਚ ਜੇਕਰ ਸਿੱਕਰੀ ਹੋ ਜਾਵੇ ਤਾਂ ਦਹੀਂ ਵਿੱਚ ਸਰ੍ਹੋਂ ਦਾ ਤੇਲ ਪਾ ਕੇ ਵਾਲਾਂ ਵਿੱਚ ਲਗਾ ਲਓ ਤੇ ਫਿਰ ਕੁਝ ਸਮੇਂ ਬਾਅਦ ਵਾਲਾਂ ਨੂੰ ਧੋ ਲਓ। ਇਸ ਨਾਲ ਵਾਲਾਂ ਦੀ ਸਿੱਕਰੀ ਖਤਮ ਹੋ ਜਾਵੇਗੀ ਤੇ ਨਾਲ ਹੀ ਵਾਲਾਂ ਵਿੱਚ ਚਮਕ ਵੀ ਆਵੇਗੀ। ਨੰਬਰ ਪੰਜ, ਹੱਥ ਦੀ ਛੋਟੀ ਉਂਗਲ ਉੱਪਰ ਜੈਤੂਨ ਦਾ ਤੇਲ ਲਗਾ ਕੇ ਅੱਖਾਂ ਦੇ ਬਾਹਰ ਮਾਲਿਸ਼ ਕਰਨ ਅੱਖਾਂ ਦੇ ਕਾਲੇ ਘੇਰੇ ਦੂਰ ਹੋ ਜਾਂਦੇ ਹਨ। ਨੰਬਰ ਛੇ, ਜੇਕਰ ਤੁਸੀਂ ਕਾਮਯਾਬ ਹੋਣਾ ਚਾਹੁੰਦੇ ਹੋ ਤਾਂ ਤਿੰਨ ਗੱਲਾਂ ਸਿੱਖ ਲਓ, ਕਦੇ ਵੀ ਨਾਕਾਮਯਾਬ ਨਹੀਂ ਹੋਵੋਗੇ। ਪਹਿਲਾ, ਕਾਮਯਾਬੀ ਹਮੇਸ਼ਾ ਆਪਣੀ ਪਹਿਚਾਣ ਬਣਾਉਣ ਲਈ ਕਰੋ, ਨਾ ਕਿ ਪੈਸਾ ਕਮਾਉਣ ਲਈ। ਦੂਸਰਾ, ਮੁਸ਼ਕਲਾਂ ਵਿੱਚ ਕਦੇ ਵੀ ਹਿੰਮਤ ਨਾ ਹਾਰੋ, ਕਿਉਂਕਿ ਸਿਤਾਰੇ ਹਮੇਸ਼ਾ ਹਨੇਰੇ ਵਿੱਚ ਹੀ ਚਮਕਦੇ ਹਨ। ਤੀਸਰਾ, ਕਦੇ ਵੀ ਕਿਸੇ ਦੀ ਕਾਮਯਾਬੀ ਦੇਖ ਕੇ ਦੁਖੀ ਨਾ ਹੋਵੋ, ਖੁਦ ਮਿਹਨਤ ਕਰੋ, ਰਸਤਾ ਆਪਣੇ ਆਪ ਮਿਲ ਜਾਵੇਗਾ। ਨੰਬਰ ਸੱਤ, ਜਦੋਂ ਵੀ ਚਾਹ ਪੀਂਦੇ ਹੋ ਤਾਂ ਹਮੇਸ਼ਾ ਉਸ ਨੂੰ ਦਵਾਈ ਸਮਝ ਕੇ ਪੀਵੋ, ਕਦੇ ਵੀ ਉਸ ਨੂੰ ਆਪਣੀ ਖੁਰਾਕ ਨਾ ਬਣਾਓ, ਕਿਉਂਕਿ ਜ਼ਿਆਦਾ ਚਾਹ ਪੀਣ ਨਾਲ ਹੱਡੀਆਂ ਕਮਜ਼ੋਰ ਹੁੰਦੀਆਂ ਹਨ, ਪਰ ਥੋੜ੍ਹੀ ਜਿਹੀ ਚਾਹ ਪੀਣ ਨਾਲ ਤੁਹਾਨੂੰ ਖਾਂਸੀ, ਜ਼ੁਕਾਮ, ਸਿਰ ਦਰਦ ਤੋਂ ਆਰਾਮ ਮਿਲਦਾ ਹੈ। ਨੰਬਰ ਅੱਠ, ਜਿਹੜੇ ਲੋਕ ਝੂਠ ਬੋਲਦੇ ਹਨ ਉਹਨਾਂ ਦੀ ਉਸੇ ਸਮੇਂ ਨੱਕ ਗਰਮ ਹੋ ਜਾਂਦੀ ਹੈ। ਨੰਬਰ ਨੌ, ਚੌਲਾਂ ਨੂੰ ਦਿਨ ਦੇ ਸਮੇਂ ਹੀ ਖਾਓ, ਰਾਤ ਦੇ ਸਮੇਂ ਖਾਣ ਨਾਲ ਤੁਹਾਡੇ ਸਰੀਰ ਦਾ ਨੁਕਸਾਨ ਕਰਦੇ ਹਨ ਤੇ ਨਾਲ ਹੀ ਨੀਂਦ ਨੂੰ ਵੀ ਖਰਾਬ ਕਰਦੇ ਹਨ। ਨੰਬਰ ਦਸ, ਕੱਪੜਿਆਂ ਦਾ ਦਾਗ ਨਾ ਜਾ ਰਹੇ ਹੋਣ ਤਾਂ ਉਹਨਾਂ ਉੱਪਰ ਨਿੰਬੂ ਦਾ ਰਸ ਲਗਾ ਕੇ ਰਗੜ ਦਿਓ, ਦਾਗ ਦੂਰ ਹੋ ਜਾਣਗੇ। ਨੰਬਰ ਗਿਆਰਾਂ, ਮਹਿੰਦੀ ਲਗਾਉਣ ਤੋਂ ਪਹਿਲਾਂ ਆਪਣੇ ਵਾਲਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਨਾਲ ਧੋ ਲਓ, ਫਿਰ ਸੁਕਾ ਲਓ, ਫਿਰ ਮਹਿੰਦੀ ਲਗਾਓ। ਨੰਬਰ ਬਾਰਾਂ, ਜ਼ਿਆਦਾ ਠੰਡੀਆਂ ਚੀਜ਼ਾਂ ਦਾ ਸੇਵਨ ਕਰਨ ਨਾਲ ਤੁਹਾਡੀਆਂ ਨਸਾਂ ਕਮਜ਼ੋਰ ਹੋਣ ਲੱਗ ਜਾਂਦੀਆਂ ਹਨ। ਨੰਬਰ ਤੇਰਾਂ, ਗਿੱਲੇ ਵਾਲਾਂ ਵਿੱਚ ਤੌਲੀਆ ਲਪੇਟ ਕੇ ਰੱਖਣ ਨਾਲ ਵਾਲਾਂ ਦੀਆਂ ਜੜ੍ਹਾਂ ਕਮਜ਼ੋਰ ਹੋਣ ਲੱਗ ਜਾਂਦੀਆਂ ਹਨ। ਨੰਬਰ ਚੌਦਾਂ, ਸਰ੍ਹੋਂ ਦਾ ਤੇਲ ਨੱਕ ਵਿੱਚ ਪਾ ਕੇ ਸੌਣ ਨਾਲ ਕਦੇ ਵੀ ਪੇਟ ਬਾਹਰ ਵੱਲ ਨਹੀਂ ਆਉਂਦਾ। ਨੰਬਰ ਪੰਦਰਾਂ, ਜਿਹੜੇ ਲੋਕ ਜ਼ਿਆਦਾ ਸਮਾਂ ਧੁੱਪ ਵਿੱਚ ਰਹਿੰਦੇ ਹਨ ਉਹ ਦੂਸਰੇ ਲੋਕਾਂ ਨਾਲੋਂ ਜ਼ਿਆਦਾ ਖੁਸ਼ ਰਹਿੰਦੇ ਹਨ। ਨੰਬਰ ਸੋਲਾਂ, ਚਣਿਆਂ ਦੀ ਦਾਲ ਦੇ ਪਾਣੀ ਨਾਲ ਇੱਕ ਹਫ਼ਤਾ ਲਗਾਤਾਰ ਚਿਹਰਾ ਧੋਣ ਨਾਲ ਚਿਹਰੇ ਦਾ ਰੰਗ ਸਾਫ਼ ਹੋ ਜਾਂਦਾ ਹੈ। ਨੰਬਰ ਸਤਾਰਾਂ, ਜਿਹੜੇ ਵਿਅਕਤੀ ਜ਼ਿਆਦਾ ਸੌਂਦੇ ਹਨ, ਮੰਨਿਆ ਜਾਂਦਾ ਹੈ ਜਾਂ ਤਾਂ ਉਹ ਇਕੱਲੇ ਨੇ ਜਾਂ ਫਿਰ ਉਹ ਕਿਸੇ ਤਣਾਅ ਵਿੱਚ ਰਹਿ ਰਹੇ ਹਨ। ਨੰਬਰ ਅਠਾਰਾਂ, ਜੇਕਰ ਤੁਹਾਡਾ ਸਿਰ ਦਰਦ ਹੁੰਦਾ ਰਹਿੰਦਾ ਹੈ, ਰਾਤ ਨੂੰ ਸੌਣ ਤੋਂ ਪਹਿਲਾਂ ਪਿਘਲਿਆ ਹੋਇਆ ਸ਼ੁੱਧ ਦੇਸੀ ਘਿਓ ਨੱਕ ਦੇ ਦੋਨੋਂ ਪਾਸੇ ਦੋ ਦੋ ਬੂੰਦਾਂ ਕਰਕੇ ਪਾ ਲਓ ਤਾਂ ਇਸ ਨਾਲ ਸਿਰ ਦਰਦ ਤੋਂ ਆਰਾਮ ਮਿਲੇਗਾ। ਜੇਕਰ ਤੁਸੀਂ ਰੋਜ਼ਾਨਾ ਪਾ ਲੈਂਦੇ ਹੋ ਤਾਂ ਇਸ ਨਾਲ ਤੁਹਾਡੀ ਮੈਮਰੀ ਵੀ ਬੂਸਟ ਹੋਵੇਗੀ। ਨੰਬਰ ਉੱਨੀ, ਸ਼ਹਿਦ ਨੂੰ ਪਾਣੀ ਵਿੱਚ ਮਿਲਾ ਕੇ ਪੀਣ ਨਾਲ ਸਰੀਰ ਦੇ ਰੋਗਾਂ ਦੇ ਲੜਨ ਦੀ ਤਾਕਤ ਵੱਧ ਜਾਂਦੀ ਹੈ। ਨੰਬਰ ਵੀਹ, ਸੌਣ ਤੋਂ ਪਹਿਲਾਂ ਜੇਕਰ ਤੁਸੀਂ ਇਸ਼ਨਾਨ ਕਰ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਪੂਰੇ ਦਿਨ ਦਾ ਥਕੇਵਾਂ ਉਤਰ ਜਾਵੇਗਾ ਤੇ ਤੁਸੀਂ ਨੀਂਦ ਵੀ ਚੰਗੀ ਲੈ ਸਕਦੇ ਹੋ।
ਨੰਬਰ ਇੱਕੀ, ਦੁੱਧ ਦੇ ਨਾਲ ਇਹ ਚੀਜ਼ਾਂ ਭੁੱਲ ਕੇ ਵੀ ਨਾ ਖਾਓ। ਪਿਆਜ਼, ਲਸਣ, ਨਿੰਬੂ, ਕਰੇਲਾ ਅਤੇ ਮੂਲੀ ਆਦਿ ਚੀਜ਼ਾਂ ਭੁੱਲ ਕੇ ਵੀ ਨਾ। ਨੰਬਰ ਬਾਈ, ਸਵੇਰੇ ਉੱਠਣ ਸਾਰ ਜੇਕਰ ਤੁਸੀਂ ਸ਼ਹਿਦ ਚੱਟ ਲਓ ਤਾਂ ਇਸ ਨਾਲ ਤੁਹਾਡੀ ਯਾਦ ਸ਼ਕਤੀ ਤੇਜ਼ ਹੋ ਜਾਵੇਗੀ। ਨੰਬਰ ਤੇਈ, ਕੱਚਾ ਲਸਣ ਖਾਣ ਨਾਲ ਤੁਹਾਡੇ ਸਰੀਰ ਦਾ ਖੂਨ ਸਾਫ਼ ਹੁੰਦਾ ਹੈ ਤੇ ਨਾਲ ਹੀ ਕਦੇ ਵੀ ਹਾਰਟ ਅਟੈਕ ਦੀ ਸਮੱਸਿਆ ਨਹੀਂ ਹੁੰਦੀ। ਇਸ ਤੋਂ ਇਲਾਵਾ ਇਹ ਦਿਲ ਦੇ ਮਰੀਜ਼ਾਂ ਲਈ ਕਾਫੀ ਗੁਣਕਾਰੀ ਹੈ। ਨੰਬਰ ਚੌਵੀ, ਮੂੰਗੀ ਦੀ ਦਾਲ ਸਾਨੂੰ ਰੋਜ਼ਾਨਾ ਖਾਣੀ ਚਾਹੀਦੀ ਹੈ। ਇਸ ਨਾਲ ਸਾਡੇ ਸਰੀਰ ਨੂੰ ਤਾਕਤ ਤੇ ਪ੍ਰੋਟੀਨ ਮਿਲਦਾ ਹੈ, ਜਿਸ ਨਾਲ ਸਾਡਾ ਸਰੀਰ ਤੰਦਰੁਸਤ ਰਹਿੰਦਾ ਹੈ। ਨੰਬਰ ਪੱਚੀ, ਰੋਜ਼ਾਨਾ ਸਵੇਰੇ ਦੁੱਧ ਨਾਲ ਬਦਾਮ ਜ਼ਰੂਰ ਖਾਣੇ ਚਾਹੀਦੇ ਹਨ। ਇਸ ਨਾਲ ਸਾਡਾ ਦਿਮਾਗ ਤੇਜ਼ ਹੁੰਦਾ, ਸਰੀਰ ਫਿੱਟ ਰਹਿੰਦਾ ਹੈ। ਨੰਬਰ ਛੱਬੀ, ਦੇਸੀ ਘਿਓ ਨੂੰ ਗਰਮ ਕਰਕੇ ਸਮੇਂ ਉਸ ਵਿੱਚ ਹਲਕਾ ਜਿਹਾ ਨਮਕ ਪਾ ਦਿਓ। ਇਸ ਨੂੰ ਲੰਮੇ ਸਮੇਂ ਤੱਕ ਖਰਾਬ ਨਹੀਂ ਹੁੰਦਾ। ਨੰਬਰ ਸਤਾਈ, ਸੌਣ ਤੋਂ ਪਹਿਲਾਂ ਇੱਕ ਘੰਟਾ ਪਹਿਲਾਂ ਦੁੱਧ ਪੀਣ ਨਾਲ ਨੀਂਦ ਚੰਗੀ ਆਉਂਦੀ ਆ, ਸਰੀਰ ਤੰਦਰੁਸਤ ਦੇ ਨਾਲ ਨਾਲ ਫਿੱਟ ਵੀ ਰਹਿੰਦਾ ਹੈ। ਨੰਬਰ ਅਠਾਈ, ਨਾਰੀਅਲ ਦੇ ਤੇਲ ਵਿੱਚ ਮਹਿੰਦੀ ਮਿਕਸ ਕਰਕੇ ਵਾਲਾਂ ਵਿੱਚ ਲਗਾਉਣ ਨਾਲ ਵਾਲ ਕੁਦਰਤੀ ਤੌਰ ਤੇ ਕਾਲੇ ਹੋ ਜਾਂਦੇ ਹਨ। ਨੰਬਰ ਉਨੱਤੀ, ਜਿਹੜੀਆਂ ਔਰਤਾਂ ਗਰਭਵਤੀ ਹੁੰਦੀਆਂ ਹਨ, ਉਹਨਾਂ ਨੂੰ ਜ਼ਿਆਦਾ ਪਾਠ ਪੂਜਾ ਜ਼ਰੂਰ ਕਰਨੀ ਚਾਹੀਦੀ ਹੈ। ਇਸ ਨਾਲ ਬੱਚੇ ਤੇ ਚੰਗੇ ਅਸਰ ਪੈਂਦੇ ਨੇ, ਜਿਸ ਨਾਲ ਤੁਹਾਡੀ ਡਿਲੀਵਰੀ ਵੀ ਸਹੀ ਤਰੀਕੇ ਨਾਲ ਹੋ ਜਾਂਦੀ ਹੈ। ਨੰਬਰ ਤੀਹ, ਸੇਬ ਰੋਜ਼ਾਨਾ ਖਾਣ ਨਾਲ ਤੁਸੀਂ ਹਮੇਸ਼ਾ ਲਈ ਡਾਕਟਰ ਤੋਂ ਬਚੇ ਰਹੋਗੇ। ਤੁਸੀਂ ਜਵਾਨ ਦੇ ਨਾਲ ਨਾਲ ਤੰਦਰੁਸਤ ਹੀ ਰਹੋਗੇ। ਨੰਬਰ ਇਕੱਤੀ, ਫਰਿੱਜ ਦਾ ਠੰਡਾ ਪਾਣੀ ਪੀਣ ਨਾਲ ਅੰਤੜੀਆਂ ਨੂੰ ਨੁਕਸਾਨ ਪਹੁੰਚਦਾ, ਜਿਸ ਨਾਲ ਸਰੀਰ ਨੂੰ ਅਨੇਕਾਂ ਹੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਨੰਬਰ ਬੱਤੀ, ਜੇਕਰ ਸਰੀਰ ਦੇ ਕਿਸੇ ਵੀ ਹਿੱਸੇ ਉੱਪਰ ਸੱਟ ਲੱਗ ਗਈ ਹੋਵੇ ਤਾਂ ਉਸ ਲਈ ਅੱਕ ਦਾ ਪੱਤਾ ਕਾਫੀ ਲਾਭਕਾਰੀ ਹੈ। ਅੱਕ ਦੇ ਪੱਤੇ ਨੂੰ ਗਰਮ ਕਰਕੇ ਸਰ੍ਹੋਂ ਦਾ ਤੇਲ ਲਗਾ ਕੇ ਸੱਟ ਵਾਲੀ ਜਗ੍ਹਾ ਤੇ ਬੰਨ੍ਹ ਲਓ, ਕੁਝ ਸਮੇਂ ਬਾਅਦ ਆਰਾਮ ਮਿਲੇਗਾ। ਇਸ ਦੀ ਮਦਦ ਨਾਲ ਖੂਨ ਨਿਕਲਣਾ ਵੀ ਬੰਦ ਹੋ ਜਾਂਦਾ ਹੈ, ਦਰਦ ਤੋਂ ਵੀ ਆਰਾਮ ਮਿਲਦਾ ਹੈ। ਨੰਬਰ ਤੇਤੀ, ਕਰੇਲੇ ਦਾ ਜੂਸ ਰੋਜ਼ਾਨਾ ਪੀਣਾ ਚਾਹੀਦਾ। ਇਸ ਨਾਲ ਤੁਹਾਡੇ ਸਰੀਰ ਦਾ ਖੂਨ ਸਾਫ਼ ਹੁੰਦਾ ਹੈ ਤੇ ਨਾਲ ਹੀ ਸਰੀਰ ਨੂੰ ਅਨੇਕਾਂ ਹੀ ਲਾਭ ਮਿਲਦੇ ਹਨ। ਨੰਬਰ ਚੌਂਤੀ, ਜੇਕਰ ਤੁਸੀਂ ਜੋੜਾਂ ਜਾਂ ਹੱਡੀਆਂ ਦੇ ਦਰਦ ਤੋਂ ਬਚਣਾ ਚਾਹੁੰਦੇ ਹੋ ਤਾਂ ਆਪਣੀ ਡਾਈਟ ਵਿੱਚ ਐਲੋਵੇਰਾ ਸਬਜ਼ੀ ਜਾਂ ਐਲੋਵੇਰਾ ਦਾ ਜੂਸ ਜ਼ਰੂਰ ਸ਼ਾਮਿਲ ਕਰੋ। ਨੰਬਰ ਪੈਂਤੀ, ਜ਼ਿਆਦਾ ਤਲਿਆ ਹੋਇਆ ਖਾਣਾ ਖਾਣ ਨਾਲ ਤੁਹਾਡੀ ਉਮਰ ਤੋਂ ਪਹਿਲਾਂ ਹੀ ਤੁਸੀਂ ਬੁੱਢੇ ਨਜ਼ਰ ਆਉਣ ਲੱਗ ਜਾਂਦੇ ਹੋ। ਨੰਬਰ ਛੱਤੀ, ਦੁੱਧ ਨੂੰ ਗਰਮ ਕਰਨ ਸਮੇਂ ਪਤੀਲੇ ਦੇ ਮੂੰਹ ਦੇ ਆਲੇ ਦੁਆਲੇ ਘਿਓ ਲਗਾ ਦਿਓ। ਇਸ ਨਾਲ ਦੁੱਧ ਉਬਲ ਕੇ ਬਾਹਰ ਨਹੀਂ ਆਵੇਗਾ। ਨੰਬਰ ਸੈਂਤੀ, ਦੁੱਧ ਨੂੰ ਉਬਲਣ ਲਈ ਰੱਖਣ ਤੋਂ ਪਹਿਲਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਉਸ ਨੂੰ ਉਬਾਲ ਲਓ, ਫਿਰ ਉਸ ਵਿੱਚ ਦੁੱਧ ਪਾਓ। ਇਸ ਤਰ੍ਹਾਂ ਕਰਨ ਨਾਲ ਦੁੱਧ ਪਤੀਲੇ ਦੇ ਥੱਲੇ ਨੂੰ ਨਹੀਂ ਲੱਗੇਗਾ। ਨੰਬਰ ਅਠੱਤੀ, ਰਾਤ ਦੇ ਸਮੇਂ ਹਲਕੀ ਦਾਲ ਖਾਣ ਨਾਲ ਤੁਹਾਡਾ ਖਾਣਾ ਜਲਦੀ ਨਾਲ ਹਾਜ਼ਮ ਹੋ ਜਾਂਦਾ ਹੈ ਤੇ ਨਾਲ ਹੀ ਇਸ ਨੂੰ ਖਾਣ ਨਾਲ ਖੱਟੇ ਡਕਾਰ ਵੀ ਨਹੀਂ ਆਉਂਦੇ।
ਨੰਬਰ ਉਨਤਾਲੀ, ਦਾਲ ਵਿੱਚ ਨਿੰਬੂ ਦਾ ਰਸ ਪਾ ਕੇ ਖਾਣੇ ਦਾ ਸਵਾਦ ਹੋਰ ਵੀ ਵੱਧ ਜਾਂਦਾ ਹੈ। ਇਸ ਤੋਂ ਇਲਾਵਾ ਨਿੰਬੂ ਖਾਣਾ ਸਿਹਤ ਲਈ ਕਾਫੀ ਲਾਭਦਾਇਕ ਹੈ। ਨੰਬਰ ਚਾਲੀ, ਜੇਕਰ ਤੁਹਾਡੇ ਕੋਲ ਕੋਈ ਵਾਲ ਚਿੱਟਾ ਆ ਜਾਵੇ ਤਾਂ ਉਸ ਨੂੰ ਕਦੇ ਵੀ ਪੁੱਟੋ ਨਾ, ਇਸ ਤਰ੍ਹਾਂ ਕਰਨ ਨਾਲ ਤੁਹਾਡੇ ਹੋਰ ਚਿੱਟੇ ਵਾਲ ਆਉਣ ਲੱਗ ਜਾਂਦੇ ਹਨ। ਨੰਬਰ ਇਕਤਾਲੀ, ਚਿੱਟੇ ਵਾਲਾਂ ਤੋਂ ਬਚੇ ਰਹਿਣਾ ਚਾਹੁੰਦੇ ਹੋ ਤਾਂ ਆਪਣੀ ਡਾਈਟ ਵਿੱਚ ਹਰਾ ਆਮਲਾ ਜ਼ਰੂਰ ਸ਼ਾਮਿਲ ਕਰੋ। ਇਹ ਵਾਲਾਂ ਨੂੰ ਕਾਲੇ ਰੱਖਦਾ ਤੇ ਚਿਹਰੇ ਦੇ ਦਾਗ ਧੱਬਿਆਂ ਨੂੰ ਦੂਰ ਕਰਦਾ ਹੈ। ਨੰਬਰ ਬਿਆਲੀ, ਤੁਹਾਡੇ ਚਿਹਰੇ ਦੀ ਚਮਕ ਹੈ ਜਾਂ ਨਹੀਂ ਤਾਂ ਇਹ ਤੁਹਾਡੀ ਡਾਈਟ ਤੇ ਹੀ ਨਿਰਭਰ ਕਰਦਾ ਹੈ। ਇਸ ਲਈ ਜੇਕਰ ਤੁਸੀਂ ਸਹੀ ਡਾਈਟ ਲੈਂਦੇ ਹੋ ਤਾਂ ਇਸ ਨਾਲ ਤੁਹਾਡਾ ਚਿਹਰਾ ਕਦੇ ਵੀ ਖਰਾਬ ਨਹੀਂ ਹੋਵੇਗਾ। ਨੰਬਰ ਤਰਤਾਲੀ, ਸੱਤ ਅੱਠ ਘੰਟਿਆਂ ਦੀ ਨੀਂਦ ਲੈਣ ਵਾਲੇ ਵਿਅਕਤੀ ਬਹੁਤ ਸਾਰੇ ਰੋਗਾਂ ਤੋਂ ਬਚੇ ਰਹਿੰਦੇ ਹਨ ਤੇ ਨਾਲ ਹੀ ਉਹ ਡਿਪਰੈਸ਼ਨ ਤੋਂ ਕੋਹਾਂ ਦੂਰ ਰਹਿੰਦੇ ਹਨ। ਨੰਬਰ ਚੁਤਾਲੀ, ਭਿੱਜੇ ਹੋਏ ਮੇਥੀ ਦਾਣੇ ਖਾਣ ਨਾਲ ਤੁਸੀਂ ਅਨੇਕਾਂ ਹੀ ਰੋਗਾਂ ਤੋਂ ਪੂਰੀ ਜ਼ਿੰਦਗੀ ਲਈ ਬਚੇ ਰਹਿ ਸਕਦੇ ਹੋ। ਜੇਕਰ ਤੁਹਾਡੀ ਕਮਰ ਵਿੱਚ ਦਰਦ ਰਹਿੰਦਾ ਹੈ ਤਾਂ ਮੇਥੀ ਦਾਣਾ ਜ਼ਰੂਰ ਖਾਓ, ਇਸ ਦਰਦ ਤੋਂ ਆਰਾਮ ਮਿਲਦਾ ਹੈ ਤੇ ਸਰੀਰ ਨੂੰ ਤਾਕਤ ਮਿਲਦੀ ਹੈ। ਨੰਬਰ ਪੰਤਾਲੀ, ਕੱਚੀ ਲੱਸੀ ਪੀਣ ਨਾਲ ਹੈਜ਼ੇ ਦੀ ਬਿਮਾਰੀ ਹੋ ਸਕਦੀ ਹੈ, ਇਸ ਦਾ ਸੇਵਨ ਨਾ ਕਰੋ। ਨੰਬਰ ਛਿਆਲੀ, ਟਮਾਟਰ ਨੂੰ ਚਿਹਰੇ ਤੇ ਮਲਣ ਨਾਲ ਚਿਹਰੇ ਤੇ ਚਮਕ ਆਉਣ ਲੱਗ ਜਾਂਦੀ ਹੈ। ਨੰਬਰ ਸੰਤਾਲੀ, ਮੁਲਤਾਨੀ ਮਿੱਟੀ ਚਿਹਰੇ ਤੇ ਲਗਾਉਣ ਨਾਲ ਚਿਹਰੇ ਦਾ ਰੰਗ ਸਾਫ਼ ਹੁੰਦਾ ਤੇ ਨਾਲ ਹੀ ਚਿਹਰੇ ਨੂੰ ਠੰਡਕ ਵੀ ਮਿਲਦੀ ਹੈ। ਨੰਬਰ ਅਠਤਾਲੀ, ਚਾਹ ਦਾ ਸੇਵਨ ਕਦੇ ਵੀ ਖਾਲੀ ਪੇਟ ਨਹੀਂ ਕਰਨਾ ਚਾਹੀਦਾ, ਇਸ ਨਾਲ ਤੁਸੀਂ ਬਹੁਤ ਸਾਰੇ ਰੋਗਾਂ ਦੇ ਸ਼ਿਕਾਰ ਹੁੰਦੇ ਹੋ। ਨੰਬਰ ਉਣੰਜਾ, ਸਵੇਰੇ ਪਾਣੀ ਵਿੱਚ ਸ਼ਹਿਦ ਮਿਕਸ ਕਰਕੇ ਪੀਣ ਨਾਲ ਸਰੀਰ ਨੂੰ ਬਹੁਤ ਸਾਰੇ ਲਾਭ ਮਿਲਦੇ ਹਨ। ਨੰਬਰ ਪੰਜਾਹ, ਪਿਆਜ਼ ਉੱਪਰ ਕਾਲਾ ਨਮਕ ਲਗਾ ਕੇ ਖਾਣ ਨਾਲ ਪਿਆਜ਼ ਦਾ ਸਵਾਦ ਦੁੱਗਣਾ ਵੱਧ ਜਾਂਦਾ ਹੈ ਤੇ ਨਾਲ ਹੀ ਚੱਕਰ ਵੀ ਨਹੀਂ ਆਉਂਦੇ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।